ਧੰਨਵਾਦੀਆਂ ਸਤਿਗੁਰ ਪਾਤਸ਼ਾਹ ਦੇ ਦੂਜੇ ਗੁਰੂ ਜੀ ਕੀ ਫਤਿਹ ਧੰਨਵਾਦੀਆਂ ਸਤਿਗੁਰ ਪਾਤਸ਼ਾਹ ਦੇ ਦੂਜੇ ਨੰਬਰ ਤੇ ਧੰਵਾਦ ਆਵਾਜ਼ੀ ਕੌਮ ਜਥੇਬੰਦੀ ਦਾ ਜਿਨ੍ਹਾਂ ਨੇ ਆਪਣੀ ਕੌਮੀ ਦਰਦ ਨੂੰ ਕੌਮੀ ਪੀੜਾ ਨੂੰ 70 ਸਾਲ ਬਾਅਦ ਵੀ ਜਿੰਦਾ ਰੱਖਿਆ ਹੋਇਆ ਅੱਜ 70 ਸਾਲ ਹੋ ਗਏ ਨੇ 70 ਸਾਲ ਪਹਿਲਾਂ ਕਿਉਂਕਿ ਇੱਥੇ ਗੱਲ ਕਹੀ ਜਾਂਦੀ ਆ ਕਿ 1984 ਚ ਤਾਂ ਹਮਲਾ ਹੋਇਆ ਸੀ ਸੰਤ ਗਿਆਨੀ ਜਰਨੈਲ ਸਿੰਘ ਫੌਜਾਂ ਲੈ ਕੇ ਬੈਠੇ ਸੀ ਜਸਾ ਲੈ ਕੇ ਬੈਠੇ ਸੀ ਜੇ ਉਹ ਅੰਦਰ ਨਾ ਬੈਠਦੇ ਤੇ ਦਰਬਾਰ ਸਾਹਿਬ ਤੇ ਗੋਲੀਆਂ ਨਾ ਚਲਦੀਆਂ ਅੱਲ ਤੱਕ ਸਾਹਿਬ ਨਾ ਟੈਂਦਾ ਪਰ ਅਫਸੋਸ ਜਿਹੜੇ ਵੀਰੇ ਗੱਲ ਸੋਚਦੇ ਆ 1955 ਵਿੱਚ ਤਾਂ ਹਜੇ 7 ਸਾਲ 8 ਸਾਲ ਹੀ ਹੋਏ ਸੀ ਨਾ 8 ਸਾਲ ਹੋਏ ਸੀ 8 ਸਾਲਾਂ ਬਾਅਦ ਹੀ ਹਿੰਦੂਤਵ ਨੇ ਦੱਸ ਦਿੱਤਾ ਕਿ ਅਸੀਂ ਤੁਹਾਡੇ ਭਰਾ ਨਹੀਂ ਹੈਗੇ ਸਾਡੀ ਫੌਜ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਕਰ ਰਹੀ ਹੈ ਜੁੱਤੀਆਂ ਲੈ ਕੇ ਪੁਲਿਸ ਵੱੜ ਰਹੀ ਆ ਗੋਲੀਆਂ ਚਲਾ ਰਹੀਆਂ ਚਲਾਈਆਂ ਜਾ ਰਹੀਆਂ ਤੇ ਨਜ਼ਰਬੰਦ ਕੀਤਾ ਜਾ ਰਿਹਾ ਇੱਥੋਂ ਦੇ ਪ੍ਰਬੰਧਕਾਂ ਨੂੰ ਪਰ ਅਫਸੋਸ ਦੀ ਗੱਲ ਆ ਕਿ ਅੱਜ ਸਾਡੀ ਸਾਰੀ ਲੀਡਰਸ਼ਿਪ ਸਿੱਖ ਕਹੌਣ ਵਾਲੇ ਬੁੱਧੀਜੀਵੀ ਕਹੌਣ ਵਾਲੇ ਸਿਆਸੀ ਪਾਰਟੀਆਂ ਪੰਥ ਦੇ ਨਾਂ ਤੇ ਕਰਨ ਵਾਲੇ ਉਹਨਾਂ ਨੂੰ 1955 ਦਾ ਚੇਤਾ ਭੁੱਲ ਗਿਆ ਹੋਇਆ ਇਹ ਨੌਜਵਾਨ ਵੀਰਾਂ ਨੇ ਜਿਹੜਾ ਅਪਰਾਲਾ ਕਰ ਰਹੇ ਨੇ ਪੰਜ-ਸੱਤ ਸਾਲ ਤੋਂ ਬਹੁਤ ਵਧੀਆ ਅਪਰਾਲਾ ਹੈ ਇਹ ਆਪਣੇ ਅੰਦਰਲੇ ਦਰਦ ਨੂੰ ਸੰਗਤ ਤੱਕ ਲੈ ਕੇ ਆਉਂਦੇ ਨੇ ਅਸੀਂ ਹੋਰ ਸਮਾਗਮ ਕਰਦੇ ਆਂ ਪ੍ਰੋਗਰਾਮ ਕਰਦੇ ਆਂ ਪਰ ਇਹ ਜਿਹੜੀ ਦਰਦਾਨ ਦਸਤਾਨ ਨਸੂਰ ਆ ਇਹਨੂੰ ਅਸੀਂ ਭੁੱਲ ਨਹੀਂ ਸਕਦੇ ਸੋ ਸੰਗਤਾਂ ਨੂੰ ਇਸ ਸਮਾਗਮ ਵਿੱਚ ਇਸ ਪ੍ਰੋਗਰਾਮ ਵਿੱਚ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ ਤਾਂ ਕਰਕੇ ਜਿਹੜੀ ਹਿੰਦੂਤਵ ਦੀ ਚਲਾਕੀ ਆ ਹਿੰਦੂਤਵ ਦਾ ਸਾਡੇ ਨਾਲ ਬੇਇਨਸਾਫੀ ਆ ਜੋ ਸਾਡੇ ਕੋਲੋਂ 80 ਤੋਂ 85% ਕੁਰਬਾਨੀਆਂ ਲੈ ਕੇ ਦੇਸ਼ ਨੂੰ ਆਜ਼ਾਦ ਕਰਾਉਣ ਦਾ ਟੰਡੋਰਾ ਪਿੱਟਿਆ ਗਿਆ ਅੰਗਰੇਜ਼ਾਂ ਨੂੰ ਕੱਢਣ ਦੀ ਗੱਲ ਕੀਤੀ ਗਈ ਪਰ ਸਾਡੇ ਨਾਲ 8 ਸਾਲ ਬਾਅਦ ਕੀ ਕੀਤਾ ਉਹ ਅੱਜ ਅਸੀਂ ਇਸ ਫਸੀਲ ਤੋਂ ਖੜੇ ਹੋ ਕੇ ਅਕਾਲ ਤਖਤ ਸਾਹਿਬ ਦੇ ਸਿਕੱਤਰ ਸਿਕੱਤਰਤਾ ਦੇ ਬਾਹਰ ਖੜੋ ਕੇ ਇਹ ਗੱਲ ਸੰਗਤ ਤੱਕ ਰੱਖ ਰਹੇ ਹਾਂ ਕਿ ਸਿੱਖਾਂ ਦੇ ਨਾਲ ਸ਼ੁਰੂ ਤੋਂ ਹੀ ਧੱਕਾ ਕਰਦੇ ਆ ਰਹੇ ਆ ਗੱਲ 84 ਵਾਲਾ ਵੀ ਬਹਾਨਾ ਬਣਾਇਆ 84 ਤੋਂ ਪਹਿਲਾਂ 1955 ਕਿਉਂਕਿ ਇਹ ਅਬਦਾਲੀ 55 84 78 ਇਹ ਸਾਰਾ ਕੁਝ ਸਿੱਖਾਂ ਨਾਲ ਹੀ ਕਿਉਂ ਵਰਤਾਰਾ ਵਰਤਦਾ ਸਿੱਖ ਹਮੇਸ਼ਾ ਪੀਸ ਚਾਹੁੰਦੇ ਆ ਪਰ ਇਹਨਾਂ ਨੂੰ ਪੀਸ ਰਹਿਣ ਨਹੀਂ ਦਿੱਤਾ ਜਾਂਦਾ ਇਹਨਾਂ ਦੇ ਗੁਰਦੁਆਰਿਆਂ ਤੇ ਹਮਲੇ ਕੀਤੇ ਜਾਂਦੇ ਆ ਇਸ ਸਪੀੜਾ ਨੂੰ ਅਸੀਂ ਭੁੱਲੇ ਨਹੀਂ ਭਾਵੇਂ ਕਿ ਅੱਜ 70 ਸਾਲ ਹੋ ਗਏ ਆ ਆਓ ਰਲ ਮਿਲ ਕੇ ਇਸ ਆਵਾਜ਼ ਨੂੰ ਸੰਗਤ ਤੱਕ ਲੈ ਕੇ ਜਾਈਏ ਕਿਉਂਕਿ ਸਾਡਾ ਹੱਲ ਇੱਕੋ ਹੀ ਆ ਸਾਡਾ ਵੱਖਰਾ ਸਟੇਟ ਸਾਡਾ ਵੱਖਰਾ ਰਾਜ ਜਿੰਨਾ ਚਿਰ ਸਾਡਾ ਵਖਰਾ ਦੇਸ਼ ਨਹੀਂ ਹੁੰਦਾ ਕਿਉਂਕਿ ਹਿੰਦ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ ਦੋਵੇਂ ਪਾਸੇ ਫੌਜਾਂ ਭਾਰੀਆਂ ਨੇ ਸਾਡਾ ਦੇਸ਼ ਪੰਜਾਬ ਸੀ ਸਾਡਾ ਖਾਲਸਾ ਰਾਜ ਜਿੰਨਾ ਚਿਰ ਉਹ ਸਾਨੂੰ ਪ੍ਰਾਪਤ ਨਹੀਂ ਹੁੰਦਾ ਉਨਾ ਚਿਰ ਸਾਡੇ ਹਮਲੇ ਹੁੰਦੇ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਖਾਲਸਾ ਤੇ ਕੀ ਕਾਰਨ ਹੈਗਾ ਕਿ ਅੱਜ ਤੱਕ ਜਿੰਨੇ ਵੀ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੋਏ ਜਾਂ ਦਿੱਲੀ ਵਿੱਚ ਸਿੱਖਾਂ ਤੇ ਦੰਗੇ ਹੋਏ ਜਾਂ ਸਿੱਖਾਂ ਨਾਲ ਸਤਿਗੁਰੂ ਕੀਤਾ ਜਿੰਨੀਆਂ ਵੀ ਸਰਕਾਰਾਂ ਇਹ ਅੱਜ ਤੱਕ ਇਨਸਾਫ ਨਹੀਂ ਮਿਲਿਆ ਹੈ ਹਲਕੀ ਸ਼ਮਨੇ ਕਾਲੀਦਲ ਨੂੰ ਸੀ ਆਪਣੀ ਪੰਥ ਸਰਕਾਰ ਮੰਨਦੇ ਸੀ ਭਾਜਪਾ ਦੇ ਨਾਲ ਬਹੁਤ ਦੇਰ ਤੱਕ ਦਾ ਕਰ ਅਸਲ ਚ ਸਾਡੇ ਜਿਹੜੇ ਵੀਰ ਹੋ ਰਾਜ ਕਰਨ ਵਾਲੇ ਹੀ ਸੱਤਾ ਵਿੱਚ ਗਏ ਨੇ ਨਾ ਉਹ ਆਪਣੀ ਕੌਮ ਦੀ ਪੀੜਾ ਭੁੱਲ ਜਾਂਦੇ ਨੇ ਆਪਣੀ ਕੁਰਸੀ ਜਾ ਜਾਂਦੀ ਹੈ ਜਦੋਂ ਆਪਣੀ ਕੁਰਸੀ ਦਾ ਮੋਹ ਪਿਆਰਾ ਹੋ ਜਾਂਦਾ ਤੇ ਕੌਮ ਦੀ ਪੀੜਾ ਭੁੱਲ ਜਾਂਦੇ ਇਸੇ ਹੀ ਕਾਰਨ ਆ ਕਿ ਸਾਡੇ ਲੋਕ ਆਪਣੀ ਕੌਮ ਦੀ ਪੀੜਾ ਭੁੱਲ ਗਏ ਉਹਨਾਂ ਨੇ ਆਪ ਦੀਆਂ ਰਾਜ ਸੱਤਾ ਮਾਣੀਆਂ ਸੰਘਾਸਨ ਮਾਣਿਆ ਔਰ ਚਾਹਦੇ ਮਾਣੇ ਪਰ ਕੌਮ ਦੀ ਪੀੜਾ ਨੂੰ ਭੁੱਲੇ ਕੌਮ ਦੀ ਪੀੜਾ ਨੂੰ ਵਿਸਾਰਿਆ ਜੇ ਕੌਮ ਦੀ ਪੀੜਾ ਨੂੰ ਵਿਸਾਰ ਨਾ ਵਿਸਾਰਦੇ ਤਾਂ ਅੱਜ ਆ ਦਿਨ ਨਹੀਂ ਦੇਖਣੇ ਪੈਣੇ ਸੀ ਵਾਜੇ ਕੌਮ ਹਮੇਸ਼ਾ ਸੀ ਕੌਮ ਦੀ ਬਾਛੁੰਦੀ ਹੋਈ ਆ ਬੰਦੀ ਸਿੰਘਾਂ ਲਈ ਵੀ ਕੋਈ ਪ੍ਰਭਾ ਕਰਿਆ ਜਾਏਗਾ ਬਿਲਕੁਲ ਜੀ ਵਾਜੇ ਕੌਮ ਇੱਕ ਪੰਥ ਦਾ ਛੋਟਾ ਹਿੱਸਾ ਆ ਪਰ ਜਿੰਨੀ ਸਮਰੱਥਾ ਹੈ ਵਾਜੇ ਕੌਮ ਸਾਰਿਆਂ ਨੂੰ ਆਜ ਮਾਰ ਕੇ ਬੰਦੀ ਸਿੰਘਾਂ ਦੀ ਮੋਰਚੇ ਵਿੱਚ ਵੀ ਲੜਾਈ ਲੜਦੀ ਆ ਖਾਲਸਾ ਰਾਜ ਦੀ ਪ੍ਰਾਪਤੀ ਵਾਸਤੇ ਵੀ ਸ਼ਹੀਦ ਸਿੰਘਾਂ ਦੀਆਂ ਵਰ੍ਹਸੀਆਂ ਮਨਾਉਣ ਵਾਸਤੇ ਹਰ ਤਰ੍ਹਾਂ ਦੇ ਉਪਰਾਲੇ ਕਰਦੀ ਆ ਅੱਜ ਸਾਨੂੰ ਲੋੜ ਹੈਗੀ ਇਹਨਾਂ ਉਪਰਾਲਾਂ ਦੀ ਕਿਉਂਕਿ ਅਸੀਂ ਸਾਰਾ ਕੁਝ ਕਰਕੇ ਵੇਖ ਚੁੱਕੇ ਹਾਂ ਪਰੰਤੂ ਸਾਡਾ ਸਿੱਖ ਰਾਜ ਜਿੰਨਾ ਚਿਰ ਸਾਡੇ ਕੋਲ ਨਹੀਂ ਆਉਂਦਾ ਉਨਾ ਚਿਰ ਮਸਲਿਆਂ ਦਾ ਹੱਲ ਹੋਣ ਵਾਲਾ ਨਹੀਂ ਹੈ ਫਤਿਹ ਇਹ 4 ਜੁਲਾਈ 1955 ਦਾ ਸਾਕਾ ਜਿਹੜਾ ਆ ਇਹ ਦਿਨ ਜਿਹੜਾ ਬਹੁਤ ਅਹਿਮ ਆ ਇਹਦੇ ਵਿੱਚ ਅਸੀਂ ਇਹ ਗੱਲ ਨੂੰ ਦੇਖਦੇ ਵੀ ਜੇ 4 ਜੁਲਾਈ 1955 ਦੇ ਵਿੱਚ ਸਿੱਖ ਲੀਡਰਸ਼ਿਪ ਨੇ ਕੋਈ ਸਟੈਂਡ ਲਿਆ ਹੁੰਦਾ ਉਸ ਤਰੀਕੇ ਦੇ ਨਾਲ ਜਿੱਦਾਂ ਚਾਹੀਦਾ ਸੀਗਾ ਤੇ ਜਿਹੜਾ 6 ਜੂਨ 1984 ਦਾ ਸਾਕ ਆਇਆ ਉਹ ਨਹੀਂ ਵਰਤਨਾ ਸੀਗਾ ਫਿਰ ਪਰ ਉਸ ਟਾਈਮ ਦੀ ਜਿਹੜੀ ਲੀਡਰਸ਼ਿਪ ਸੀਗੀ ਮਾਸਟਰ ਤਾਰਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਸੀਗੀ ਉਹਨਾਂ ਨੂੰ ਵੀ ਇਸ ਦਿਨ ਅਰੈਸਟ ਕਰ ਲਿਆ ਗਿਆ ਫਿਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਗਿਆ ਦਰਬਾਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਹੋਰ ਬਹੁਤ ਸਾਰੇ ਜਿਹੜੇ ਸਿੱਖ ਆਗੂ ਸੀ ਸਾਰਿਆਂ ਨੂੰ ਅਰੈਸਟ ਕਰਕੇ ਉਸ ਤੋਂ ਬਾਅਦ ਇਹ ਜਿੱਦਾਂ ਮੇਰੇ ਵੀਰ ਨੇ ਸਾਰੀ ਗੱਲ ਦੱਸੀ ਆ ਵੀ ਉਸ ਤੋਂ ਬਾਅਦ ਜਿਹੜਾ ਸੰਗਤਾਂ ਦੇ ਉੱਤੇ ਅੰਨੀ ਕੋਟ ਕੀਤੀ ਗਈ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਤੇ ਸਭ ਤੋਂ ਵੱਡੀ ਗੱਲ ਦਰਬਾਰ ਸਾਹਿਬ ਦੀ ਮਰਿਆਦਾ ਭੰਗ ਕਰ ਦਿੱਤੀ ਗਈ 1947 ਦੇ ਵਿੱਚ ਜਦੋਂ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਦੀ ਜਿਹੜੀ ਸੈਂਕੜੇ ਸਾਲ ਤੋਂ ਮਰਿਆਦਾ ਜਿਹੜੀ ਚੱਲੀ ਆ ਰਹੀ ਸੀ ਉਹ ਭੰਗ ਕਰ ਦਿੱਤੀ ਗਈ। ਮਨਜੀਤ ਸਾਹਿਬ ਗੁਰਦੁਆਰਾ ਮਨਜੀਤ ਸਾਹਿਬ ਉੱਥੇ ਪੁਲਿਸ ਨੇ ਕਬਜ਼ਾ ਕਰ ਲਿਆ। ਜਿਹੜੀ ਪ੍ਰੈਸ ਸੀਗੀ ਉਹਦੇ ਤੇ ਬਿਲਕੁਲ ਪਾਬੰਦੀ ਲਾਤੀ। ਤੁਸੀਂ ਉਸ ਸਮੇਂ ਦੇ 10 ਦਿਨ ਜਿਹੜੀ ਆ ਬਿਲਕੁਲ ਜਿਹੜੇ ਆ ਉਹ ਉਹਨਾਂ ਨੇ ਪ੍ਰੈਸ ਦੀ ਇੱਕ ਵੀ ਜਿਹੜੀ ਖਬਰ ਆ ਇਸ ਸੰਬੰਧੀ ਉਹ ਨਿਕਲਣ ਨਹੀਂ ਦਿੱਤੀ। ਮਤਲਬ ਇਹ ਇੱਕ ਜ਼ਬਰਦਸਤ ਨਿਸ਼ਾਨੀ ਆ। ਤੇ ਇਹ ਜਹੀ ਦਾ ਤਾਂ ਇਹ ਸੀਗਾ ਵੀ ਇਸ ਨੂੰ ਬਹੁਤ ਵੱਡੀ ਪੱਧਰ ਤੇ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਮਨਾਉਂਦੀ ਪਰ ਉਹਨਾਂ ਨੂੰ ਐਂ ਲੱਗਦਾ ਆ ਵੀ ਜੇ ਅਸੀਂ ਇਹ ਦਿਨ ਮਨਾਣੇ ਆ ਤੇ ਕਿਤੇ ਨਾ ਕਿਤੇ ਅਸੀਂ ਨਾ ਐਂਟੀ ਸਟੇਟ ਜਿਹੜੇ ਉਹ ਭੋਤਾਂਗੇ ਤੇ ਉਹ ਜਿਹੜੀ ਇਹ ਗੱਲ ਆ ਨਾ ਇਹ ਹੀ ਕੌਮ ਨੂੰ ਦਿਨੋਂ ਦਿਨ ਖਾ ਰਹੀ ਆ ਤੇ ਇਸ ਕਰਕੇ ਅਸੀਂ ਇਹ ਦਿਨ ਨੂੰ ਮਨਾਣਾ ਕਰ ਰਹੇ ਆ ਤੇ ਇਸ ਗੱਲ ਦੇਣ ਦੀ ਮਹਾਨਤਾ ਜਿਹੜੀ ਆ ਉਹ ਸੰਗਤ ਦੇ ਵਿੱਚ ਦੱਸ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਦਿਨ ਸਿੱਖ ਇਤਿਹਾਸ ਦਾ ਬਹੁਤ ਇੱਕ ਕਹਿਤ ਦਿੰਦਾ ਹੈ ਔਰ ਅਸੀਂ ਆਵਾਜ਼ੇ ਕੌਮ ਜਥੇਬੰਦੀ ਵੱਲੋਂ ਇਹਨੂੰ ਤਕਰੀਬਨ ਪਿਛਲੇ 5-7 ਸਾਲ ਤੋਂ ਲਗਾਤਾਰ ਮਨਾਉਂਦੇ ਆ ਰਹੇ ਹਾਂ ਇਹ ਉਹ ਦਿਨ ਹੈ ਜਦੋਂ ਅਖੌਤੀ ਆਜ਼ਾਦੀ ਦੇ ਮਾਹੀਤ 7-8 ਸਾਲ ਬਾਅਦ 'ਚ ਸਿੱਖਾਂ ਨੂੰ ਭਾਰਤੀ ਹਕੂਮਤ ਵੱਲੋਂ ਪਹਿਲਾ ਤੋਹਫਾ ਦਿੱਤਾ ਗਿਆ ਦਰਬਾਰ ਸਾਹਿਬ ਦੇ ਉੱਤੇ ਇਕਤਰਤ ਹੋਈ ਸੰਗਤ ਦੇ ਉੱਤੇ ਲਾਠੀ ਚਾਰਜ ਕਰਕੇ ਅਥਰੂ ਗੈਸ ਦੇ ਗੋਲੇ ਸੱਟ ਕੇ ਉਹਨਾਂ ਦੇ ਉੱਤੇ ਗੋਲੀ ਚਲਾ ਕੇ ਤੇ ਦਰਬਾਰ ਸਾਹਿਬ ਦੀ ਪ੍ਰਕਰਮਾ ਦੇ ਅੰਦਰ ਫੌਜ ਵੱਲੋਂ ਜੂੜੇ ਪਾ ਕੇ ਤਾਕਲਾ ਦੇ ਕੇ ਇਹ ਉਹ ਟਾਈਮ ਸੀ ਜਦੋਂ ਹਜੇ 1947 ਦੇ ਲਹੂ ਨਾਲ ਭਿੱਜੇ ਕੱਪੜਿਆਂ ਦੇ ਸ਼ਾਇਦ ਰੰਗਮਣੀ ਸਿੱਖਾਂ ਦੇ ਕੱਪੜਿਆਂ ਤੋਂ ਲਿੱਥੇ ਸੀ ਜਦੋਂ ਹਕੂਮਤ ਨੇ ਪਹਿਲਾ ਤੋਹਫ਼ਾ ਸਿੱਖਾਂ ਨੂੰ ਇਹ ਦਿੱਤਾ ਕਿ ਜਦੋਂ ਅੱਜ ਦੇ ਸਮੇਂ ਦੇ ਵਿੱਚ ਸਿੱਖਾਂ ਨੂੰ ਇਹ ਭਰਮਪੁਲੇਖੇ ਚ ਪਾਉਣ ਦੇ ਲਈ ਜਾਂ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਇਹ ਅਹਿਸਾਸ ਕਰਾਉਣ ਦੇ ਲਈ ਕਿ ਜਦੋਂ ਵੀ ਸਟੇਟ ਕੋਈ ਕਾਰਜ ਕਰਦੀ ਹੈ ਤੇ ਉਹਦੇ ਕਸੂਰਵਾਰ ਕਿਤੇ ਨਾ ਕਿਤੇ ਉਹ ਸਿੱਖਾਂ ਨੂੰ ਹੀ ਜਿਹੜੇ ਵਿਕਟਮ ਹੁੰਦੇ ਉਹਨਾਂ ਨੂੰ ਹੀ ਦੋਸ਼ੀ ਕਰਾਰ ਦੇ ਦਿੰਦੀ ਆ ਤੇ ਜਿਵੇਂ 1984 ਚ ਇੱਥੇ ਸਿੱਖਾਂ ਦੀ ਹੀ ਗਲਤੀ ਸੀ ਕਿ ਉਹ ਦਰਬਾਰ ਸਾਹਿਬ ਬੈਠੇ ਸੀ ਉਹ ਹਥਿਆਰ ਲੈ ਕੇ ਬੈਠੇ ਸੀ ਤੇ ਉਹ ਖਾਲਿਸਤਾਨ ਦੀ ਮੰਗ ਕਰਦੇ ਸੀ ਇਹ ਸਾਰੀਆਂ ਚੀਜ਼ਾਂ ਇਹ ਪ੍ਰੋਪਗੈਂਡਾ ਸਰਕਾਰ ਦਾ ਕਿਵੇਂ ਝੂਠਾ ਹੈ ਇਹ ਅੱਜ ਦੇ ਦਿਨ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ 1955 ਤੋਂ ਜਦੋਂ ਇਸੇ ਤਰੀਕੇ ਨਾਲ ਹੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਗਿਆ ਸੀ ਜਦੋਂ ਨਾ ਤਾਂ ਕੋਈ ਖਾਲਸਾਣ ਦੀ ਗੱਲ ਸੀ ਨਾ ਕੋਈ ਹਥਿਆਰ ਲੈ ਕੇ ਬੈਠਾ ਸੀ ਸ਼ਾਂਤਮਈ ਸੰਗਤ ਬੈਠੀ ਸੀ ਸਿਰਫ ਆਪਣੇ ਹੱਕ ਦੀ ਗੱਲ ਕਰਦੀ ਪਈ ਸੀ ਕਿ ਜਦੋਂ ਪੂਰੇ ਦੇਸ਼ ਦੇ ਅੰਦਰ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਜਾ ਰਹੇ ਆ ਤੇ ਪੰਜਾਬ ਦੇ ਨਾਲ ਹੀ ੱਤਕਾ ਕਿਉਂ ਆਪਣੇ ਹੱਕੀ ਮੰਗਾਂ ਦੇ ਲਈ ਜਦੋਂ ਸਿੱਖ ਕੱਤਰ ਹੋਏ ਤੇ ਹਕੂਮਤ ਨੇ ਉਹਨਾਂ ਨੂੰ ਪਹਿਲਾ ਤੋਹਫਾ ਇਹ ਦਿੱਤਾ ਕਿ ਹੁਣ ਮੁਲਕ ਆਜ਼ਾਦ ਹੋ ਚੁੱਕਾ ਤੇ ਰਾਜ ਸਾਡੇ ਹੱਥ ਚ ਆ ਗਿਆ ਹੁਣ ਤੇ ਜਿੱਦਾਂ ਅਸੀਂ ਕਹਾਂਗੇ ਉਦਾਂ ਕੰਮ ਚੱਲਣਾ ਇਹਦਾ ਸਬੂਤ ਦਿੰਦੇ ਹੋਏ ਉਹਨਾਂ ਨੇ ਸਿੱਖਾਂ ਦੇ ਉੱਤੇ ਅੰਨੇਵਾ ਲਾਠੀ ਚਾਰਜ ਕੀਤਾ ਗੋਲੀਆਂ ਭਰਾਈਆਂ ਤੇ ਕੁਝ ਸਿੰਘਾਂ ਦੀ ਸ਼ਹਾਦਤ ਵੀ ਹੋਈ ਉਸ ਸਮੇਂ ਦੇ ਉੱਤੇ ਸੋ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਨਸੂਰ ਆ ਇਹ ਕਦੇ ਵੀ ਇਹ ਜ਼ਖਮ ਇਹ ਭਰਨੇ ਨਹੀਂ ਚਾਹੀਦੇ ਕੌਮ ਨੂੰ ਇਹਨਾਂ ਨੂੰ ਅੱਲੇ ਰੱਖਣਾ ਚਾਹੀਦਾ ਯਾਦ ਰੱਖਣਾ ਚਾਹੀਦਾ ਤਾਂ ਜੋ ਪੀੜੀ ਦਰ ਪੀੜੀ ਅਸੀਂ ਇਹਨਾਂ ਹਕੂਮਤਾਂ ਦੇ ਚਿਹਰੇ ਇਸੇ ਤਰੀਕੇ ਨਾਲ ਨੰਗੇ ਕਰਦੇ ਰਹੀਏ। ਕਿਰਪਾ ਚਿੱਕੀ ਫਤਿਹ ਧੰਨਵਾਦੀਆਂ ਸਤਿਗੁਰ ਪਾਤਸ਼ਾਹ ਦੇ ਦੂਜੇ ਨੰਬਰ ਤੇ ਧੰਵਾਦ ਆਵਾਜ਼ੀ ਕੌਮ ਜਥੇਬੰਦੀ ਦਾ ਜਿਨ੍ਹਾਂ ਨੇ ਆਪਣੇ ਕੌਮੀ ਦਰਦ ਨੂੰ ਕੌਮੀ ਪੀੜਾ ਨੂੰ 70 ਸਾਲ ਬਾਅਦ ਵੀ ਜਿੰਦਾ ਰੱਖਿਆ ਹੋਇਆ ਅੱਜ 70 ਸਾਲ ਹੋ ਗਏ ਨੇ 70 ਸਾਲ ਪਹਿਲਾਂ ਕਿਉਂਕਿ ਇੱਥੇ ਗੱਲ ਕਹੀ ਜਾਂਦੀ ਆ ਕਿ 1984 ਚ ਤਾਂ ਹਮਲਾ ਹੋਇਆ ਸੀ ਸੰਤ ਗਿਆਨੀ ਜਰਨੈਲ ਸਿੰਘ ਫੌਜਾਂ ਲੈ ਕੇ ਬੈਠੇ ਸੀ ਜਥਾ ਲੈ ਕੇ ਬੈਠੇ ਸੀ ਜੇ ਉਹ ਅੰਦਰ ਨਾ ਬੈਠਦੇ ਤੇ ਦਰਬਾਰ ਸਾਹਿਬ ਤੇ ਗੋਲੀਆਂ ਨਾ ਚਲਦੀਆਂ ਅੱਜ ਤੱਕ ਸਾਹਿਬ ਨਾ ਟੈਂਦਾ ਪਰ ਅਫਸੋਸ ਜਿਹੜੇ ਵੀਰੇ ਗੱਲ ਸੋਚਦੇ ਆ 1955 ਵਿੱਚ ਤਾਂ ਹਜੇ 7 ਸਾਲ 8 ਸਾਲ ਹੀ ਹੋਏ ਸੀ ਨਾ 8 ਸਾਲ ਹੋਏ ਸੀ 8 ਸਾਲਾਂ ਬਾਅਦ ਹੀ ਹਿੰਦੂਤਵ ਨੇ ਦੱਸ ਦਿੱਤਾ ਕਿ ਅਸੀਂ ਤੁਹਾਡੇ ਭਰਾ ਨਹੀਂ ਹੈਗੇ ਸਾਡੀ ਫੌਜ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਕਰ ਰਹੀ ਆ ਜੁੱਤੀਆਂ ਲੈ ਕੇ ਪੁਲਿਸ ਵੜ ਰਹੀ ਆ ਗੋਲੀਆਂ ਚਲਾ ਰਹੀਆਂ ਚਲਾਈਆਂ ਜਾ ਰਹੀਆਂ ਤੇ ਨਜ਼ਰਬੰਦ ਕੀਤਾ ਜਾ ਰਿਹਾ ਇੱਥੋਂ ਦੇ ਪ੍ਰਬੰਧਕਾਂ ਨੂੰ ਪਰ ਅਫਸੋਸ ਦੀ ਗੱਲ ਆ ਕਿ ਅੱਜ ਸਾਡੀ ਸਾਰੀ ਲੀਡਰਸ਼ਿਪ ਸਿੱਖ ਕਹੌਣ ਵਾਲੇ ਬੁੱਧੀਜੀਵੀ ਕਹੌਣ ਵਾਲੇ ਸਿਆਸੀ ਪਾਰਟੀਆਂ ਪੰਥ ਦੇ ਨਾਂ ਤੇ ਕਰਨ ਵਾਲੇ ਉਹਨਾਂ ਨੂੰ 1955 ਦਾ ਚੇਤਾ ਪੁੱਲ ਗਿਆ ਹੋਇਆ ਹੈ ਇਹ ਨੌਜਵਾਨ ਵੀਰਾਂ ਨੇ ਜਿਹੜਾ ਅਪਰੇਲਾ ਕਰ ਰਹੇ ਨੇ ਪੰਜ-ਛੇ ਸਾਲ ਤੋਂ ਬਹੁਤ ਵਧੀਆ ਅਪਰੇਲਾ ਹੈ ਇਹ ਆਪਣੇ ਅੰਦਰਲੇ ਦਰਦ ਨੂੰ ਸੰਗਤ ਤੱਕ ਲੈ ਕੇ ਆਉਂਦੇ ਨੇ ਅਸੀਂ ਹੋਰ ਸਮਾਗਮ ਕਰਦੇ ਆਂ ਪ੍ਰੋਗਰਾਮ ਕਰਦੇ ਆਂ ਪਰ ਇਹ ਜਿਹੜੀ ਦਰਦਾਂ ਦਸਤਾਨਾ ਨਸੂਰ ਆ ਇਹਨੂੰ ਅਸੀਂ ਭੁੱਲ ਨਹੀਂ ਸਕਦੇ ਸੋ ਸੰਗਤਾਂ ਨੂੰ ਇਸ ਸਮਾਗਮ ਵਿੱਚ ਇਸ ਪ੍ਰੋਗਰਾਮ ਵਿੱਚ ਵੱਧ ਤੋਂ ਵੱਧ हिस्सा ਲੈਣਾ ਚਾਹੀਦਾ ਤਾਂ ਕਰਕੇ ਜਿਹੜੀ ਹਿੰਦੂਤਵ ਦੀ ਚਲਾਕੀ ਆ ਹਿੰਦੂਤਵ ਦਾ ਸਾਡੇ ਨਾਲ ਬੇਇਨਸਾਫੀ ਆ ਜੋ ਸਾਡੇ ਕੋਲੋਂ 80 ਤੋਂ 85% ਕੁਰਬਾਨੀਆਂ ਲੈ ਕੇ ਦੇਸ਼ ਨੂੰ ਆਜ਼ਾਦ ਕਰਾਉਣ ਦਾ ਢੰਡੋਰਾ ਪਿੱਟਿਆ ਗਿਆ ਅੰਗਰੇਜ਼ਾਂ ਨੂੰ ਕੱਢਣ ਦੀ ਗੱਲ ਕੀਤੀ ਗਈ ਪਰ ਸਾਡੇ ਨਾਲ 8 ਸਾਲ ਬਾਅਦ ਕੀ ਕੀਤਾ ਉਹ ਅੱਜ ਅਸੀਂ ਇਸ ਫਸੀਲ ਤੋਂ ਖੜੇ ਹੋ ਕੇ ਅਕਾਲ ਤਖਤ ਸਾਹਿਬ ਦੇ ਸਕਤਰ ਸਕਤਰ ਤਦੇ ਬਾਹਰ ਖੜੋ ਕੇ ਇਹ ਗੱਲ ਸੰਗਤ ਤੱਕ ਰੱਖ ਰਹੇ ਆ ਕਿ ਸਿੱਖਾਂ ਦੇ ਨਾਲ ਸ਼ੁਰੂ ਤੋਂ ਹੀ ਧੱਕਾ ਕਰਦੇ ਆ ਰਹੇ ਆ ਗੱਲ 84 ਵਾਲਾ ਵੀ ਬਹਾਨਾ ਬਣਾਇਆ 84 ਤੋਂ ਪਹਿਲਾਂ 1955 ਕਿਉਂਕਿ ਇਹ ਅਬਦਾਲੀ 55 84 78 ਇਹ ਸਾਰਾ ਕੁਝ ਸਿੱਖਾਂ ਨਾਲ ਹੀ ਕਿਉਂ ਵਰਤਾਰਾ ਵਰਤਦਾ ਸਿੱਖ ਹਮੇਸ਼ਾ ਪੀਸ ਚਾਹੁੰਦੇ ਆ ਪਰ ਇਹਨਾਂ ਨੂੰ ਪੀਸ ਰਹਿਣ ਨਹੀਂ ਦਿੱਤਾ ਜਾਂਦਾ ਇਹਨਾਂ ਦੇ ਗੁਰਦੁਆਰਾਂ 'ਤੇ ਹਮਲੇ ਕੀਤੇ ਜਾਂਦੇ ਆ ਇਸ ਸਪੀੜਾ ਨੂੰ ਅਸੀਂ ਭੁੱਲੇ ਨਹੀਂ ਭਾਵੇਂ ਕਿ ਅੱਜ 70 ਸਾਲ ਹੋ ਗਏ ਆ ਆਓ ਰਲ ਮਿਲ ਕੇ ਇਸ ਆਵਾਜ਼ ਨੂੰ ਸੰਗਤ ਤੱਕ ਲੈ ਕੇ ਜਾਈਏ ਕਿਉਂਕਿ ਸਾਡਾ ਹੱਲ ਇੱਕੋ ਹੀ ਆ ਸਾਡਾ ਵੱਖਰਾ ਸਟੇਟ ਸਾਡਾ ਵੱਖਰਾ ਰਾਜ ਜਿੰਨਾ ਚਿਰ ਸਾਡਾ ਵੱਖਰਾ ਦੇਸ਼ ਨਹੀਂ ਹੁੰਦਾ ਕਿਉਂਕਿ ਹਿੰਦ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ ਦੋਵੇਂ ਪਾਸੇ ਪੌਜਾ ਭਾਰੀਆਂ ਨੇ ਸਾਡਾ ਦੇਸ਼ ਪੰਜਾਬ ਸੀ ਸਾਡਾ ਖਾਲਸਾ ਰਾਜ ਜਿੰਨਾ ਚਿਰ ਉਹ ਸਾਨੂੰ ਪ੍ਰਾਪਤ ਨਹੀਂ ਹੁੰਦਾ ਉਨਾ ਚਿਰ ਸਾਡੇ ਹਮਲੇ ਹੁੰਦੇ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲ। ਅਸੀਂ ਖਾਲਸਾ ਤੇ ਕੀ ਕਾਰਨ ਹੈਗਾ ਕਿ ਅੱਜ ਤੱਕ ਜਿੰਨੇ ਵੀ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੋਏ ਜਾਂ ਦਿੱਲੀ ਵਿੱਚ ਸਿੱਖ ਦੰਗੇ ਹੋਏ ਜਾਂ ਸਿੱਖਾਂ ਨਾਲ ਸਦਕਾ ਕੀਤਾ ਜਿੰਨੀਆਂ ਵੀ ਸਰਕਾਰਾਂ ਆਏ ਤੱਕ ਇਨਸਾਫ ਨਹੀਂ ਮਿਲਿਆ ਹਰ ਇੱਕ ਸ਼ੌਂਕੀ ਕਾਲੀ ਦਲ ਨੂੰ ਸੀ ਆਪਣੀ ਪੰਥ ਸਰਕਾਰ ਮੰਨਦੇ ਸੀ ਭਾਈ ਬਾਤ ਨਾਲ ਬਹੁਤ ਏਰਕ ਤੱਕ ਆ ਅਸਲ ਚ ਸਾਡੇ ਜਿਹੜੇ ਵੀਰ ਹੋ ਰਾਜ ਕਰਨ ਵਾਲੇ ਸੱਤਾ ਵਿੱਚ ਗਏ ਨੇ ਨਾ ਉਹ ਆਪਣੀ ਕੌਮ ਦੀ ਪੀੜਾ ਭੁੱਲ ਜਾਂਦੇ ਨੇ ਆਪਣੀ ਕੁਰਸੀ ਜਾ ਜਾਂਦੀ ਹੈ ਜਦੋਂ ਆਪਣੀ ਕੁਰਸੀ ਦਾ ਮੋਹ ਪਿਆਰਾ ਹੋ ਜਾਂਦਾ ਤੇ ਕੌਮ ਦੀ ਪੀੜਾ ਭੁੱਲ ਜਾਂਦੇ ਇਸੇ ਹੀ ਕਾਰਨ ਆ ਕਿ ਸਾਡੇ ਲੋਕ ਆਪਣੀ ਕੌਮ ਦੀ ਪੀੜਾ ਭੁੱਲ ਗਏ ਉਹਨਾਂ ਨੇ ਆਪ ਦੀਆਂ ਰਾਜ ਸੱਤਾ ਮਾਣੀਆਂ ਸੰਗਾਸਨ ਮਾਣਿਆ ਉਹ 14 ਦੇ ਮਾਣੇ ਪਰ ਕੌਮ ਦੀ ਪੀੜਾ ਨੂੰ ਭੁੱਲੇ ਕੌਮ ਦੀ ਪੀੜਾ ਨੂੰ ਵਿਸਾਰਿਆ ਜੇ ਕੌਮ ਦੀ ਪੀੜਾ ਨੂੰ ਵਿਸਾਰ ਨਾ ਵਿਸਾਰਦੇ ਤਾਂ ਅੱਜ ਆ ਦਿਨ ਨਹੀਂ ਦੇਖਣੇ ਪੈਣੇ ਸੀ ਵਾਜੇ ਕੌਮ ਪੇਸ਼ਾ ਸੀ ਕੌਮ ਦੀ ਬਾਜ ਕੁੰਡੀ ਹੋਈ ਹੈ ਬੰਦੀ ਸਿੰਘਾਂ ਲਈ ਵੀ ਕੋਈ ਪ੍ਰਦਰਸ਼ਨ ਕੀਤਾ ਜਾਏਗਾ ਬਿਲਕੁਲ ਜੀ ਵਾਜੇ ਕੌਮ ਇੱਕ ਪੰਥ ਦਾ ਛੋਟਾ ਹਿੱਸਾ ਆ ਪਰ ਜਿੰਨੀ ਸਮਰੱਥਾ ਹੈ ਵਾਜੇ ਕੌਮ ਸਾਰਿਆਂ ਨੂੰ ਆਵਾਜ਼ ਮਾਰ ਕੇ ਬੰਦੀ ਸਿੰਘਾਂ ਦੀ ਮੋਰਚੇ ਵਿੱਚ ਵੀ ਲੜਾਈ ਲੜਦੀ ਆ ਖਾਲਸਾ ਰਾਜ ਦੀ ਪ੍ਰਾਪਤੀ ਵਾਸਤੇ ਵੀ ਸ਼ਹੀਦ ਸਿੰਘਾਂ ਦੀਆਂ ਵਰ੍ਹਸੀਆਂ ਮਨਾਉਣ ਵਾਸਤੇ ਹਰ ਤਰ੍ਹਾਂ ਦੇ ਉਪਰਾਲੇ ਕਰਦੀ ਆ ਅੱਜ ਸਾਨੂੰ ਲੋੜ ਹੈਗੀ ਇਹਨਾਂ ਉਪਰਾਲਾਂ ਦੀ ਕਿਉਂਕਿ ਅਸੀਂ ਸਾਰਾ ਕੁਝ ਕਰਕੇ ਵੇਖ ਚੁੱਕੇ ਹਾਂ ਪਰੰਤੂ ਸਾਡਾ ਸਿੱਖ ਰਾਜ ਜਿੰਨਾ ਚਿਰ ਸਾਡੇ ਕੋਲ ਨਹੀਂ ਆਉਂਦਾ ਉਨਾ ਚਿਰ ਮਸਲਿਆਂ ਦਾ ਹੱਲ ਹੋਣ ਵਾਲਾ ਨਹੀਂ ਹੈ ਫਤਿਹ ਇਹ 4 ਜੁਲਾਈ 1955 ਦਾ ਸਾਕਾ ਜਿਹੜਾ ਆ ਇਹ ਦਿਨ ਜਿਹੜਾ ਬਹੁਤ ਅਹਿਮ ਆ ਇਹਦੇ ਵਿੱਚ ਅਸੀਂ ਇਹ ਕੱਲ ਨੂੰ ਦੇਖਦੇ ਵੀ ਜੇ 4 ਜੁਲਾਈ 1955 ਦੇ ਵਿੱਚ ਸਿੱਖ ਲੀਡਰਸ਼ਿਪ ਨੇ ਕੋਈ ਸਟੈਂਡ ਲਿਆ ਹੁੰਦਾ ਉਸ ਤਰੀਕੇ ਦੇ ਨਾਲ ਜਿੱਦਾਂ ਚਾਹੀਦਾ ਸੀਗਾ ਤੇ ਜਿਹੜਾ 6 ਜੂਨ 1984 ਦਾ ਸਾਕਾ ਆ ਉਹ ਨਹੀਂ ਵਰਤਣਾ ਸੀਗਾ ਫਿਰ ਪਰ ਉਸ ਟਾਈਮ ਦੀ ਜਿਹੜੀ ਲੀਡਰਸ਼ਿਪ ਸੀਗੀ ਮਾਸਟਰ ਤਾਰਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਸੀਗੀ ਉਹਨਾਂ ਨੂੰ ਵੀ ਇਸ ਦਿਨ ਅਰੈਸਟ ਕਰ ਲਿਆ ਗਿਆ ਫਿਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਗਿਆ ਦਰਬਾਰ ਸਾਹਿਬ ਦੇ ਜਿਹੜੇ ਹੈੱਡ ਗ੍ਰਾਂਥੀ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਹੋਰ ਬਹੁਤ ਸਾਰੇ ਜਿਹੜੇ ਸਿੱਖ ਆਗੂ ਸੀ ਸਾਰਿਆਂ ਨੂੰ ਅਰੈਸਟ ਕਰਕੇ ਉਸ ਤੋਂ ਬਾਅਦ ਇਹ ਜਿੱਦਾਂ ਮੇਰੇ ਵੀਰ ਨੇ ਸਾਰੀ ਗੱਲ ਦੱਸੀ ਆ ਵੀ ਉਸ ਤੋਂ ਬਾਅਦ ਜਿਹੜਾ ਸੰਗਤਾਂ ਦੇ ਉੱਤੇ ਅੰਨੀਕੋਟ ਕੀਤੀ ਗਈ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਤੇ ਸਭ ਤੋਂ ਵੱਡੀ ਗੱਲ ਦਰਬਾਰ ਸਾਹਿਬ ਦੀ ਮਰਿਆਦਾ ਭੰਗ ਕਰ ਦਿੱਤੀ ਗਈ 1947 ਦੇ ਵਿੱਚ ਜਦੋਂ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਦੀ ਜਿਹੜੀ ਸੈਂਕੜੇ ਸਾਲ ਤੋਂ ਮਰਿਆਦਾ ਜਿਹੜੀ ਚੱਲੀ ਆ ਰਹੀ ਸੀ ਉਹ ਭੰਗ ਕਰ ਦਿੱਤੀ ਗਈ ਮਨਜੀਤ ਸਾਹਿਬ ਗੁਰਦੁਆਰਾ ਮਨਜੀਤ ਸਾਹਿਬ ਉੱਥੇ ਪੁਲਿਸ ਨੇ ਕਬਜ਼ਾ ਕਰ ਲਿਆ ਜਿਹੜੀ ਪ੍ਰੈਸ ਸੀਗੀ ਉਹਦੇ ਤੇ ਬਿਲਕੁਲ ਪਾਬੰਦੀ ਲਾਤੀ ਤੁਸੀਂ ਉਸ ਸਮੇਂ ਦੇ 10 ਦਿਨ ਜਿਹੜੀ ਆ ਬਿਲਕੁਲ ਜਿਹੜੇ ਆ ਉਹ ਉਹਨਾਂ ਨੇ ਪ੍ਰੈਸ ਦੀ ਇੱਕ ਵੀ ਜਿਹੜੀ ਖਬਰ ਆ ਇਸ ਸੰਬੰਧੀ ਉਹ ਨਿਕਲਣ ਨਹੀਂ ਦਿੱਤੀ ਮਤਲਬ ਇਹ ਇੱਕ ਜ਼ਬਰਦਸਤ ਨਿਸ਼ਾਨੀ ਆ ਤੇ ਇਹ ਚਹੀਦਾ ਤਾਂ ਇਹ ਸੀਗਾ ਵੀ ਇਸ ਨੂੰ ਬਹੁਤ ਵੱਡੀ ਪੱਧਰ ਤੇ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਮਨਾਉਂਦੀ ਪਰ ਉਹਨਾਂ ਨੂੰ ਐਂ ਲੱਗਦਾ ਆ ਵੀ ਜੇ ਅਸੀਂ ਇਹ ਦਿਨ ਮਨਾਨੇ ਆ ਤੇ ਕਿਤੇ ਨਾ ਕਿਤੇ ਅਸੀਂ ਨਾ ਐਂਟੀ ਸਟੇਟ ਜਿਹੜੇ ਉਹ ਭੂਤਾਂਗੇ ਤੇ ਉਹ ਜਿਹੜੀ ਇਹ ਗੱਲ ਆ ਨਾ ਇਹੇ ਕੌਮ ਨੂੰ ਦਿਨੋਂ ਦਿਨ ਖਾ ਰਹੀ ਆ ਤੇ ਇਸ ਕਰਕੇ ਅਸੀਂ ਇਹ ਦਿਨ ਨੂੰ ਮਨਾਣਾ ਕਰ ਰਹੇ ਆ ਤੇ ਇਸ ਗੱਲ ਦੇਣ ਦੀ ਮਹਾਨਤਾ ਜਿਹੜੀ ਆ ਉਹ ਸੰਗਤ ਦੇ ਵਿੱਚ ਦੱਸ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਦਿਨ ਸਿੱਖ ਇਤਿਹਾਸ ਦਾ ਬਹੁਤ ਹੀ ਕਹਿਮਦਾਨ ਹੈ ਔਰ ਅਸੀਂ ਆਵਾਜ਼ੇ ਕੌਮ ਜਥੇਬੰਦੀ ਵੱਲੋਂ ਇਹਨੂੰ ਤਕਰੀਬਨ ਪਿਛਲੇ 5-7 ਸਾਲ ਤੋਂ ਲਗਾਤਾਰ ਮਨਾਉਂਦੇ ਆ ਰਹੇ ਹਾਂ ਉਹ ਦਿਨ ਹੈ ਜਦੋਂ ਅਖੌਤੀ ਆਜ਼ਾਦੀ ਦੇ ਮਾਹੀਜ 7-8 ਸਾਲ ਬਾਅਦ ਸਿੱਖਾਂ ਨੂੰ ਭਾਰਤੀ ਹਕੂਮਤ ਵੱਲੋਂ ਪਹਿਲਾ ਤੋਹਫਾ ਦਿੱਤਾ ਗਿਆ ਦਰਬਾਰ ਸਾਹਿਬ ਦੇ ਉੱਤੇ ਇਕੱਤਰਤ ਹੋਈ ਸੰਗਤ ਦੇ ਉੱਤੇ ਲਾਠੀ ਚਾਰਜ ਕਰਕੇ ਅਥਰੂ ਗੈਸ ਦੇ ਗੋਲੇ ਸੱਟ ਕੇ ਉਹਨਾਂ ਦੇ ਉੱਤੇ ਗੋਲੀ ਚਲਾ ਕੇ ਤੇ ਦਰਬਾਰ ਸਾਹਿਬ ਦੀ ਪ੍ਰਕਰਮਾ ਦੇ ਅੰਦਰ ਫੌਜ ਵੱਲੋਂ ਜੁੜੇ ਪਾ ਕੇ ਦਾਖਲਾ ਦੇ ਕੇ ਇਹ ਉਹ ਟਾਈਮ ਸੀ ਜਦੋਂ ਹਜੇ 1947 ਦੇ ਲਹੂ ਨਾਲ ਭਿੱਜੇ ਕੱਪੜਿਆਂ ਦੇ ਸ਼ਾਇਦ ਰੰਗ ਨਹੀਂ ਸਿੱਖਾਂ ਦੇ ਆ ਕੱਪੜਿਆਂ ਤੋਂ ਲਿੱਥੇ ਸੀ ਜਦੋਂ ਹਕੂਮਤ ਨੇ ਪਹਿਲਾ ਤੋਹਫ਼ਾ ਸਿੱਖਾਂ ਨੂੰ ਇਹ ਦਿੱਤਾ ਕਿ ਜਦੋਂ ਅੱਜ ਦੇ ਸਮੇਂ ਦੇ ਵਿੱਚ ਸਿੱਖਾਂ ਨੂੰ ਇਹ ਭਰਮਪੁਲੇਖੇ ਚ ਪਾਉਣ ਦੇ ਲਈ ਜਾਂ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਇਹ ਅਹਿਸਾਸ ਕਰਾਉਣ ਦੇ ਲਈ ਕਿ ਜਦੋਂ ਵੀ ਸਟੇਟ ਕੋਈ ਕਾਰਜ ਕਰਦੀ ਹੈ ਤੇ ਉਹਦੇ ਕਸੂਰਵਾਰ ਕਿਤੇ ਨਾ ਕਿਤੇ ਉਹ ਸਿੱਖਾਂ ਨੂੰ ਹੀ ਜਿਹੜੇ ਵਿਕਟਮ ਹੁੰਦੇ ਉਹਨਾਂ ਨੂੰ ਹੀ ਦੋਸ਼ੀ ਕਰਾਰ ਦੇ ਦਿੰਦੀ ਆ ਕਿ ਜਿਵੇਂ 1984 ਚ ਇੱਥੇ ਸਿੱਖਾਂ ਦੀ ਹੀ ਗਲਤੀ ਸੀ ਕਿ ਉਹ ਦਰਬਾਰ ਸਾਹਿਬ ਬੈਠੇ ਸੀ ਉਹ ਹਥਿਆਰ ਲੈ ਕੇ ਬੈਠੇ ਸੀ ਤੇ ਉਹ ਖਾਲਿਸਤਾਨ ਦੀ ਮੰਗ ਕਰਦੇ ਸੀ ਇਹ ਸਾਰੀਆਂ ਚੀਜ਼ਾਂ ਇਹ ਪ੍ਰੋਪਗੈਂਡਾ ਸਰਕਾਰ ਦਾ ਕਿਵੇਂ ਝੂਠਾ ਹੈ ਇਹ ਅੱਜ ਦੇ ਦਿਨ ਤੋਂ ਆਪਾਂ ਅੰਦਾਜ਼ਾ ਲਾ ਸਕਦੇ 1955 ਤੋਂ ਜਦੋਂ ਇਸੇ ਤਰੀਕੇ ਨਾਲ ਹੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਗਿਆ ਸੀ ਜਦੋਂ ਨਾ ਤਾਂ ਕੋਈ ਖਾਲਸਾਤਨ ਦੀ ਗੱਲ ਸੀ ਨਾ ਕੋਈ ਹਥਿਆਰ ਲੈ ਕੇ ਬੈਠਾ ਸੀ ਸ਼ਾਂਤਮਈ ਸੰਗਤ ਬੈਠੀ ਸੀ ਸਿਰਫ ਆਪਣੇ ਹੱਕ ਦੀ ਗੱਲ ਕਰਦੀ ਪਈ ਸੀ ਵੀ ਜਦੋਂ ਪੂਰੇ ਦੇਸ਼ ਦੇ ਅੰਦਰ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਜਾ ਰਹੇ ਆ ਤੇ ਪੰਜਾਬ ਦੇ ਨਾਲ ਹੀ ੱੱੱਕਾ ਕਿਉਂ ਆਪਣੇ ਹੱਕੀ ਮੰਗਾਂ ਦੇ ਲਈ ਜਦੋਂ ਸਿੱਖ ਕੱਤਰ ਹੋਏ ਤੇ ਹਕੂਮਤ ਨੇ ਉਹਨਾਂ ਨੂੰ ਪਹਿਲਾ ਤੋਹਫਾ ਇਹ ਦਿੱਤਾ ਕਿ ਹੁਣ ਮੁਲਕ ਆਜ਼ਾਦ ਹੋ ਚੁੱਕਾ ਤੇ ਰਾਜ ਸਾਡੇ ਹੱਥ ਚ ਆ ਗਿਆ ਹੁਣ ਤੇ ਜਿੱਦਾਂ ਅਸੀਂ ਕਹਾਂਗੇ ਉਦਾਂ ਕੰਮ ਚੱਲਣਾ ਇਹਦਾ ਸਬੂਤ ਦਿੰਦੇ ਹੋਏ ਉਹਨਾਂ ਨੇ ਸਿੱਖਾਂ ਦੇ ਉੱਤੇ ਅੰਨੇਵਾ ਲਾਠੀ ਚਾਰਜ ਕੀਤਾ ਗੋਲੀਆਂ ਭਰਾਈਆਂ ਤੇ ਕੁਝ ਸਿੰਘਾਂ ਦੀ ਸ਼ਹਾਦਤ ਵੀ ਹੋਈ ਉਸ ਸਮੇਂ ਦੇ ਉੱਤੇ ਸੋ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਨਸੂਰ ਆ ਇਹ ਕਦੇ ਵੀ ਇਹ ਜ਼ਖਮ ਇਹ ਭਰਨੇ ਨਹੀਂ ਚਾਹੀਦੇ ਕੌਮ ਨੂੰ ਇਹਨਾਂ ਨੂੰ ਅੱਲੇ ਰੱਖਣਾ ਚਾਹੀਦਾ ਯਾਦ ਰੱਖਣਾ ਚਾਹੀਦਾ ਤਾਂ ਜੋ ਪੀੜੀ ਦਰ ਪੀੜੀ ਅਸੀਂ ਇਹਨਾਂ ਹਕੂਮਤਾਂ ਦੇ ਚਿਹਰੇ ਇਸੇ ਤਰੀਕੇ ਨਾਲ ਨੰਗੇ ਕਰਦੇ ਰਹੀਏ ਸਤਿਗੁਰੂ ਜੀ ਕੀ ਫਤਿਹ ਧੰਨਵਾਦੀਆਂ ਸਤਿਗੁਰ ਪਾਤਸ਼ਾਹ ਦੇ ਦੂਜੇ ਨੰਬਰ ਤੇ ਧੰਵਾਦ ਆਵਾਜ਼ੀ ਕੌਮ ਜਥੇਬੰਦੀ ਦਾ ਜਿਨ੍ਹਾਂ ਨੇ ਆਪਣੀ ਕੌਮੀ ਦਰਦ ਨੂੰ ਕੌਮੀ ਪੀੜਾ ਨੂੰ 70 ਸਾਲ ਬਾਅਦ ਵੀ ਜਿੰਦਾ ਰੱਖਿਆ ਹੋਇਆ ਅੱਜ 70 ਸਾਲ ਹੋ ਗਏ ਨੇ 70 ਸਾਲ ਪਹਿਲਾਂ ਕਿਉਂਕਿ ਇੱਥੇ ਗੱਲ ਕਹੀ ਜਾਂਦੀ ਆ ਕਿ 1984 ਚ ਤਾਂ ਹਮਲਾ ਹੋਇਆ ਸੀ ਸੰਤ ਗਿਆਨੀ ਜਰਨੈਲ ਸਿੰਘ ਫੌਜਾਂ ਲੈ ਕੇ ਬੈਠੇ ਸੀ ਜਥਾ ਲੈ ਕੇ ਬੈਠੇ ਸੀ ਜੇ ਉਹ ਅੰਦਰ ਨਾ ਬੈਠਦੇ ਤੇ ਦਰਬਾਰ ਸਾਹਿਬ ਤੇ ਗੋਲੀਆਂ ਨਾ ਚੱਲਦੀਆਂ ਕਾਲ ਤੱਕ ਸਾਹਿਬ ਨਾ ਟਹਿੰਦਾ ਪਰ ਅਫਸੋਸ ਜਿਹੜੇ ਵੀਰ ਇਹ ਗੱਲ ਸੋਚਦੇ ਆ Uh, 1955 ਵਿੱਚ ਤਾਂ ਹਜੇ 7 ਸਾਲ 8 ਸਾਲ ਹੀ ਹੋਏ ਸੀ ਨਾ 8 ਸਾਲ ਹੋਏ ਸੀ 8 ਸਾਲਾਂ ਬਾਅਦ ਹੀ ਹਿੰਦੂਤਵ ਨੇ ਦੱਸ ਦਿੱਤਾ ਕਿ ਅਸੀਂ ਤੁਹਾਡੇ ਭਰਾ ਨਹੀਂ ਹੈਗੇ ਸਾਡੀ ਫੌਜ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਕਰ ਰਹੀ ਆ ਜੁੱਤੀਆਂ ਲੈ ਕੇ ਪੁਲਿਸ ਵੜ ਰਹੀ ਆ ਗੋਲੀਆਂ ਚਲਾ ਰਹੀਆਂ ਚਲਾਈਆਂ ਜਾ ਰਹੀਆਂ ਤੇ ਨਜ਼ਰਬੰਦ ਕੀਤਾ ਜਾ ਰਿਹਾ ਇਥੋਂ ਦੇ ਪ੍ਰਬੰਧਕਾਂ ਨੂੰ ਪਰ ਅਫਸੋਸ ਦੀ ਗੱਲ ਆ ਕਿ ਅੱਜ ਸਾਡੀ ਸਾਰੀ ਲੀਡਰਸ਼ਿਪ ਸਿੱਖ ਕਹੌਣ ਵਾਲੇ ਬੁੱਢੀ ਜੀ ਵੀ ਕਹਣ ਵਾਲੇ ਸਿਆਸੀ ਪਾਰਟੀਆਂ ਪੰਥ ਦੇ ਨਾਂ ਤੇ ਕਰਨ ਵਾਲੇ ਉਹਨਾਂ ਨੂੰ 1955 ਦਾ ਚੇਤਾ ਭੁੱਲ ਗਿਆ ਹੋਇਆ ਇਹ ਨੌਜਵਾਨ ਵੀਰਾਂ ਨੇ ਜਿਹੜਾ ਅਪਰਾਲਾ ਕਰ ਰਹੇ ਨੇ ਪੰਜ ਸੱਤ ਸਾਲ ਤੋਂ ਬਹੁਤ ਵਧੀਆ ਅਪਰਾਲਾ ਹੈ ਇਹ ਆਪਣੇ ਅੰਦਰਲੇ ਦਰਦ ਨੂੰ ਸੰਗਤ ਤੱਕ ਲੈ ਕੇ ਆਉਂਦੇ ਨੇ ਅਸੀਂ ਹੋਰ ਸਮਾਗਮ ਕਰਦੇ ਆਂ ਪ੍ਰੋਗਰਾਮ ਕਰਦੇ ਆਂ ਪਰ ਇਹ ਜਿਹੜੀ ਦਰਦਾਨ ਦਸਤਾਨਾ ਨਸੂਰ ਆ ਇਹਨੂੰ ਅਸੀਂ ਭੁੱਲ ਨਹੀਂ ਸਕਦੇ ਸੋ ਸੰਗਤਾਂ ਨੂੰ ਇਸ ਸਾ ਸਮਾਗਮ ਵਿੱਚ ਇਸ ਪ੍ਰੋਗਰਾਮ ਵਿੱਚ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ ਤਾਂ ਕਰਕੇ ਜਿਹੜੀ ਹਿੰਦੂਤਵ ਦੀ ਚਲਾਕੀ ਆ ਹਿੰਦੂਤਵ ਦਾ ਸਾਡੇ ਨਾਲ ਬੇਇਨਸਾਫੀ ਆ ਜੋ ਸਾਡੇ ਕੋਲੋਂ 80 ਤੋਂ 85% ਕੁਰਬਾਨੀਆਂ ਲੈ ਕੇ ਦੇਸ਼ ਨੂੰ ਆਜ਼ਾਦ ਕਰਾਉਣ ਦਾ ਟੰਡੋਰਾ ਪਿੱਟਿਆ ਗਿਆ ਅੰਗਰੇਜ਼ਾਂ ਨੂੰ ਕੱਢਣ ਦੀ ਗੱਲ ਕੀਤੀ ਗਈ ਪਰ ਸਾਡੇ ਨਾਲ 8 ਸਾਲ ਬਾਅਦ ਕੀ ਕੀਤਾ ਉਹ ਅੱਜ ਅਸੀਂ ਇਸ ਫਸੀਲ ਤੋਂ ਖੜੇ ਹੋ ਕੇ ਅਕਾਲ ਤਖਤ ਸਾਹਿਬ ਦੇ ਸਕੱਤਰ ਸਕੱਤਰਤਾ ਦੇ ਬਾਹਰ ਖੜੋ ਕੇ ਇਹ ਗੱਲ ਸੰਗਤ ਤੱਕ ਰੱਖ ਰਹੇ ਆ ਕਿ ਸਿੱਖਾਂ ਦੇ ਨਾਲ ਸ਼ੁਰੂ ਤੋਂ ਹੀ ਧੱਕਾ ਕਰਦੇ ਆ ਰਹੇ ਆ ਗੱਲ 84 ਵਾਲਾ ਵੀ ਬਹਾਨਾ ਬਣਾਇਆ 84 ਤੋਂ ਪਹਿਲਾਂ 1955 ਕਿਉਂਕਿ ਇਹ ਅਬਦਾਲੀ 55 84 78 ਇਹ ਸਾਰਾ ਕੁਝ ਸਿੱਖਾਂ ਨਾਲ ਹੀ ਕਿਉਂ ਵਰਤਾਰਾ ਵਰਤਦਾ ਸਿੱਖ ਹਮੇਸ਼ਾ ਪੀਸ ਚਾਹੁੰਦੇ ਆ ਪਰ ਇਹਨਾਂ ਨੂੰ ਪੀਸ ਰਹਿਣ ਨਹੀਂ ਦਿੱਤਾ ਜਾਂਦਾ ਇਹਨਾਂ ਦੇ ਗੁਰਧਾਮਾਂ ਤੇ ਹਮਲੇ ਕੀਤੇ ਜਾਂਦੇ ਆ ਇਸ પીੜਾ ਨੂੰ ਅਸੀਂ ਭੁੱਲੇ ਨਹੀਂ ਭਾਵੇਂ ਕਿ ਅੱਜ 70 ਸਾਲ ਹੋ ਗਏ ਆ ਆਓ ਰਲ ਮਿਲ ਕੇ ਇਸ ਆਵਾਜ਼ ਨੂੰ ਸੰਗਤ ਤੱਕ ਲੈ ਕੇ ਜਾਈਏ ਕਿਉਂਕਿ ਸਾਡਾ ਹਲ ਇੱਕੋ ਹੀ ਆ ਸਾਡਾ ਵੱਖਰਾ ਸਟੇਟ ਸਾਡਾ ਵੱਖਰਾ ਰਾਜ ਜਿੰਨਾ ਚਿਰ ਸਾਡਾ ਵੱਖਰਾ ਦੇਸ਼ ਨਹੀਂ ਹੁੰਦਾ ਕਿਉਂਕਿ ਹਿੰਦ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ ਦੋਵੇਂ ਪਾਸੇ ਫੌਜਾਂ ਭਾਰੀਆਂ ਨੇ ਸਾਡਾ ਦੇਸ਼ ਪੰਜਾਬ ਸੀ ਸਾਡਾ ਖਾਲਸਾ ਰਾਜ ਜਿੰਨਾ ਚਿਰ ਉਹ ਸਾਨੂੰ ਪ੍ਰਾਪਤ ਨਹੀਂ ਹੁੰਦਾ ਉਨਾ ਚਿਰ ਸਾਡੇ ਹਮਲੇ ਹੁੰਦੇ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਖਾਲਸਾ ਤੇ ਕੀ ਕਾਰਨ ਹੈਗਾ ਕਿ ਅੱਜ ਤੱਕ ਜਿੰਨੇ ਵੀ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੋਏ ਜਾਂ ਦਿੱਲੀ ਵਿੱਚ ਸਿੱਖਾਂ ਦੇ ਦੰਗੇ ਹੋਏ ਜਾਂ ਸਿੱਕਾ ਨਾਦ ਸ਼ਤਰ ਕੀਤਾ ਜਿੰਨੀਆਂ ਵੀ ਸਰਕਾਰਾਂ ਨੇ ਅੱਜ ਤੱਕ ਇਨਸਾਫ ਨਹੀਂ ਮਿਲਿਆ ਹਰਿ ਕੇ ਸ਼ੌਂਕ ਕਾਲੀਦਲ ਨੂੰ ਸੀ ਆਪਣੀ ਪੰਥ ਸਰਕਾਰ ਮੰਨਦੇ ਸੀ ਆਜਪਾ ਦੇ ਨਾਲ ਬਹੁਤ ਈਰਤਕਤਾ ਕਰ ਅਸਲ ਚ ਸਾਡੇ ਜਿਹੜੇ ਵੀਰ ਹੋ ਰਾਜ ਕਰਨ ਵਾਲੇ ਹੀ ਸੱਤਾ ਵਿੱਚ ਗਏ ਨੇ ਨਾ ਉਹ ਆਪਣੀ ਕੌਮ ਦੀ ਪੀੜਾ ਭੁੱਲ ਜਾਂਦੇ ਨੇ ਆਪਣੀ ਕੁਰਸੀ ਜਾ ਜਾਂਦੀ ਹੈ ਜਦੋਂ ਆਪਣੀ ਕੁਰਸੀ ਦਾ ਮੋਹ ਪਿਆਰਾ ਹੋ ਜਾਂਦਾ ਤੇ ਕੌਮ ਦੀ ਪੀੜਾ ਭੁੱਲ ਜਾਂਦੇ ਇਸੇ ਹੀ ਕਾਰਨ ਆ ਕਿ ਸਾਡੇ ਲੋਕ ਆਪਣੀ ਕੌਮ ਦੀ ਪੀੜਾ ਭੁੱਲ ਗਏ ਉਹਨਾਂ ਨੇ ਆਪਦੀਆਂ ਰਾਜ ਸੱਤਾ ਮਾਣੀਆਂ ਸੰਘਾਸਨ ਮਾਣਿਆ ਉਹ ਚਾਹਦੇ ਮਾਣੇ ਪਰ ਕੌਮ ਦੀ ਪੀੜਾ ਨੂੰ ਭੁੱਲੇ ਕੌਮ ਦੀ ਪੀੜਾ ਨੂੰ ਵਿਸਾਰਿਆ ਜੇ ਕੌਮ ਦੀ ਪੀੜਾ ਨੂੰ ਵਿਸਾਰ ਨਾ ਵਿਸਾਰਦੇ ਤਾਂ ਅਜਾ ਦਿਨ ਨਹੀਂ ਦੇਖਣੇ ਪੈਣੇ ਸੀ ਬਾਜੇ ਕੌਮ ਪੇਸ਼ਾਸੀ ਕੌਮ ਦੀ ਬਾਜਪੁੰਦੀ ਹੋਈ ਆ ਜੀ ਬੰਦੀ ਸਿੰਘਾ ਲਈ ਵੀ ਕੋਈ ਪ੍ਰਭਾ ਕਰਤਾ ਜਾਏਗਾ ਬਿਲਕੁਲ ਜੀ ਵਾਜੇ ਕੌਮ ਇੱਕ ਪੰਥ ਦਾ ਛੋਟਾ ਹਿੱਸਾ ਆ ਪਰ ਜਿੰਨੀ ਸਮਰੱਥਾ ਹੈ ਵਾਜੇ ਕੌਮ ਸਾਰਿਆਂ ਨੂੰ ਆਜਮਾਰ ਕੇ ਬੰਦੀ ਸਿੰਘਾਂ ਦੀ ਮੋਰਚੇ ਵਿੱਚ ਵੀ ਲੜਾਈ ਲੜਦੀ ਆ ਖਾਲਸਾ ਰਾਜ ਦੀ ਪ੍ਰਾਪਤੀ ਵਾਸਤੇ ਵੀ ਸ਼ਹੀਦ ਸਿੰਘਾਂ ਦੀਆਂ ਵਰਸੀਆਂ ਮਨਾਉਣ ਵਾਸਤੇ ਹਰ ਤਰ੍ਹਾਂ ਦੇ ਉਪਰਾਲੇ ਕਰਦੀ ਆ ਅੱਜ ਸਾਨੂੰ ਲੋੜ ਹੈਗੀ ਇਹਨਾਂ ਉਪਰਾਲਾਂ ਦੀ ਕਿਉਂਕਿ ਅਸੀਂ ਸਾਰਾ ਕੁਝ ਕਰਕੇ ਵੇਖ ਚੁੱਕੇ ਆ ਪਰੰਤੂ ਸਾਡਾ ਸਿੱਖ ਰਾਜ ਜਿੰਨਾ ਚਿਰ ਸਾਡੇ ਕੋਲ ਨਹੀਂ ਆਉਂਦਾ ਉਨਾ ਚਿਰ ਮਸਲਿਆਂ ਦਾ ਹੱਲ ਹੋਣ ਵਾਲਾ ਨਹੀਂ ਹੈ ਫਤਿਹ ਇਹ 4 ਜੁਲਾਈ 1955 ਦਾ ਸਾਕ ਜਿਹੜਾ ਆ ਇਹ ਦਿਨ ਜਿਹੜਾ ਬਹੁਤ ਅਹਿਮ ਆ ਇਹਦੇ ਵਿੱਚ ਅਸੀਂ ਇਹ ਗੱਲ ਨੂੰ ਦੇਖਦੇ ਵੀ ਜੇ 4 ਜੁਲਾਈ 1955 ਦੇ ਵਿੱਚ ਸਿੱਖ ਲੀਡਰਸ਼ਿਪ ਨੇ ਕੋਈ ਸਟੈਂਡ ਲਿਆ ਹੁੰਦਾ ਉਸ ਤਰੀਕੇ ਦੇ ਨਾਲ ਜਿੱਦਾਂ ਚਾਹੀਦਾ ਸੀਗਾ ਤੇ ਜਿਹੜਾ 6 ਜੂਨ 1984 ਦਾ ਸਾਕ ਆ ਉਹ ਨਹੀਂ ਵਰਤਣਾ ਸੀਗਾ ਫਿਰ ਪਰ ਉਸ ਟਾਈਮ ਦੀ ਜਿਹੜੀ ਲੀਡਰਸ਼ਿਪ ਸੀਗੀ ਮਾਸਟਰ ਤਾਰਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਸੀਗੀ ਉਹਨਾਂ ਨੂੰ ਵੀ ਇਸ ਦਿਨ ਅਰੈਸਟ ਕਰ ਲਿਆ ਗਿਆ ਫਿਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਗਿਆ ਦਰਬਾਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਹੋਰ ਬਹੁਤ ਸਾਰੇ ਜਿਹੜੇ ਸਿੱਖ ਆਗੂ ਸੀ ਸਾਰਿਆਂ ਨੂੰ ਅਰੈਸਟ ਕਰਕੇ ਉਸ ਤੋਂ ਬਾਅਦ ਇਹ ਜਿੱਦਾਂ ਮੇਰੇ ਵੀਰ ਨੇ ਸਾਰੀ ਗੱਲ ਦੱਸੀ ਆ ਵੀ ਉਸ ਤੋਂ ਬਾਅਦ ਜਿਹੜਾ ਸੰਗਤਾਂ ਦੇ ਉੱਤੇ ਅੰਨੀ ਕੋਟ ਕੀਤੀ ਗਈ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਤੇ ਸਭ ਤੋਂ ਵੱਡੀ ਗੱਲ ਦਰਬਾਰ ਸਾਹਿਬ ਦੀ ਮਰਿਆਦਾ ਭੰਗ ਕਰ ਦਿੱਤੀ ਗਈ 1947 ਦੇ ਵਿੱਚ ਜਦੋਂ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਦੀ ਜਿਹੜੀ ਸੈਂਕੜੇ ਸਾਲ ਤੋਂ ਮਰਿਆਦਾ ਜਿਹੜੀ ਚੱਲੀ ਆ ਰਹੀ ਸੀ ਉਹ ਭੰਗ ਕਰ ਦਿੱਤੀ ਗਈ ਮਨਜੀਤ ਸਾਹਿਬ ਗੁਰਦੁਆਰਾ ਮਨਜੀਤ ਸਾਹਿਬ ਉੱਥੇ ਪੁਲਿਸ ਨੇ ਕਬਜ਼ਾ ਕਰ ਲਿਆ ਜਿਹੜੀ ਪ੍ਰੈਸ ਸੀਗੀ ਉਹਦੇ ਤੇ ਬਿਲਕੁਲ ਪਾਬੰਦੀ ਲਾਤੀ ਤੁਸੀਂ ਉਸ ਸਮੇਂ ਦੀ 10 ਦਿਨ ਜਿਹੜੀ ਆ ਬਿਲਕੁਲ ਜਿਹੜੇ ਆ ਉਹ ਉਹਨਾਂ ਨੇ ਪ੍ਰੈਸ ਦੀ ਇੱਕ ਵੀ ਜਿਹੜੀ ਖਬਰ ਆ ਇਸ ਸੰਬੰਧੀ ਉਹ ਨਿਕਲਣ ਨਹੀਂ ਦਿੱਤੀ ਮਤਲਬ ਇਹ ਇੱਕ ਜ਼ਬਰਦਸਤ ਨਿਸ਼ਾਨੀ ਆ ਤੇ ਇਹ ਚਾਹੀਦਾ ਤਾਂ ਇਹ ਸੀਗਾ ਵੀ ਇਸ ਨੂੰ ਬਹੁਤ ਵੱਡੀ ਪੱਧਰ ਤੇ ਅਕਾਲੀ ਦਲ ਜਾਂ ਸ਼ਰਮਣੀ ਕਮੇਟੀ ਮਨਾਦੀ ਪਰ ਉਹਨਾਂ ਨੂੰ ਐ ਲੱਗਦਾ ਆ ਵੀ ਜੇ ਅਸੀਂ ਇਹ ਦਿਨ ਮਨਾਨੇ ਆ ਤੇ ਕਿਤੇ ਨਾ ਕਿਤੇ ਅਸੀਂ ਨਾ ਐਂਟੀ ਸਟੇਟ ਜਿਹੜੇ ਉਹ ਭੂਤਾਂਗੇ ਤੇ ਉਹ ਜਿਹੜੀ ਇਹ ਗੱਲ ਆ ਨਾ ਇਹੀ ਕੌਮ ਨੂੰ ਦਿਨੋਂ ਦਿਨ ਖਾ ਰਹੀ ਆ ਤੇ ਇਸ ਕਰਕੇ ਅਸੀਂ ਇਹ ਦਿਨ ਨੂੰ ਮਨਾਣਾ ਕਰ ਰਹੇ ਆ ਤੇ ਇਸ ਗੱਲ ਦੇਣ ਦੀ ਮਹਾਨਤਾ ਜਿਹੜੀ ਆ ਉਹ ਸੰਗਤ ਦੇ ਵਿੱਚ ਦੱਸ ਰਹੇ ਆ ਸਵਾਏ ਗੁਰਜੀ ਕਾ ਖਾਲਸਾ ਵਾਏ ਗੁਰਜੀ ਕੀ ਫਤਿਹ ਅੱਜ ਦਾ ਦਿਨ ਸਿੱਖ ਇਤਿਹਾਸ ਦਾ ਬਹੁਤ ਇੱਕ ਕਹਿਤ ਹੈ ਨੇ ਔਰ ਅਸੀਂ ਆਵਾਜ਼ੇ ਕੌਮ ਜਥੇਬੰਦੀ ਵੱਲੋਂ ਇਹਨੂੰ ਤਕਰੀਬਨ ਪਿਛਲੇ 5-7 ਸਾਲ ਤੋਂ ਲਗਾਤਾਰ ਮਨਾਉਂਦੇ ਆ ਰਹੇ ਆ ਇਹ ਉਹ ਦਨੇ ਜਦੋਂ ਅਖੌਤੀ ਆਜ਼ਾਦੀ ਦੇ ਮਾਹੀਤ 7-8 ਸਾਲ ਬਾਅਦ ਚ ਸਿੱਖਾਂ ਨੂੰ ਭਾਰਤੀ ਹਕੂਮਤ ਵੱਲੋਂ ਪਹਿਲਾ ਤੋਹਫਾ ਦਿੱਤਾ ਗਿਆ ਦਰਬਾਰ ਸਾਹਿਬ ਦੇ ਉੱਤੇ ਇਕਤਰਤ ਹੋਈ ਸੰਗਤ ਦੇ ਉੱਤੇ ਲਾਠੀ ਚਾਰਜ ਕਰਕੇ ਅਥਰੂ ਗੈਸ ਦੇ ਗੋਲੇ ਸੱਟ ਕੇ ਉਹਨਾਂ ਦੇ ਉੱਤੇ ਗੋਲੀ ਚਲਾ ਕੇ ਤੇ ਦਰਬਾਰ ਸਾਹਿਬ ਦੀ ਪ੍ਰਕਰਮਾ ਦੇ ਅੰਦਰ ਫੌਜ ਵੱਲੋਂ ਜੂੜੇ ਪਾ ਕੇ ਤਖਲਾ ਦੇ ਕੇ ਇਹ ਉਹ ਟਾਈਮ ਸੀ ਜਦੋਂ ਹਜੇ 1947 ਦੇ ਲਉ ਨਾਲ ਭਿੱਜੇ ਕੱਪੜਿਆਂ ਦੇ ਸ਼ਾਇਦ ਰੰਗ ਵੀ ਨਹੀਂ ਸਿੱਖਾਂ ਦੇ ਆ ਕੱਪੜਿਆਂ ਤੋਂ ਲਿੱਥੇ ਸੀ ਜਦੋਂ ਹਕੂਮਤ ਨੇ ਪਹਿਲਾ ਤੋਹਫਾ ਸਿੱਖਾਂ ਨੂੰ ਇਹ ਦਿੱਤਾ ਕਿ ਜਦੋਂ ਅੱਜ ਦੇ ਸਮੇਂ ਦੇ ਵਿੱਚ ਸਿੱਖਾਂ ਨੂੰ ਇਹ ਭਰਮ ਭੁਲੇਖੇ ਚ ਪਾਉਣ ਦੇ ਲਈ ਜਾਂ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਇਹ ਅਹਿਸਾਸ ਕਰਾਉਣ ਦੇ ਲਈ ਕਿ ਜਦੋਂ ਵੀ ਸਟੇਟ ਕੋਈ ਕਾਰਜ ਕਰਦੀ ਹੈ ਤੇ ਉਹਦੇ ਕਸੂਰਵਾਰ ਕਿਤੇ ਨਾ ਕਿਤੇ ਉਹ ਸਿੱਖਾਂ ਨੂੰ ਹੀ ਜਿਹੜੇ ਵਿਕਟਮ ਹੁੰਦੇ ਉਹਨਾਂ ਨੂੰ ਹੀ ਦੋਸ਼ੀ ਕਰਾਰ ਦੇ ਦਿੰਦੀ ਆ ਕਿ ਜਿਵੇਂ 1984 ਚ ਇੱਥੇ ਸਿੱਖਾਂ ਦੀ ਹੀ ਗਲਤੀ ਸੀ ਕਿ ਉਹ ਦਰਬਾਰ ਸਾਹਿਬ ਬੈਠੇ ਸੀ ਉਹ ਹਥਿਆਰ ਲੈ ਕੇ ਬੈਠੇ ਸੀ ਤੇ ਉਹ ਖਾਲਸਾਣ ਦੀ ਮੰਗ ਕਰਦੇ ਸੀ ਇਹ ਸਾਰੀਆਂ ਚੀਜ਼ਾਂ ਇਹ ਪ੍ਰੋਪੋਗੈਂਡਾ ਸਰਕਾਰ ਦਾ ਕਿਵੇਂ ਝੂਠਾ ਹੈ ਇਹ ਅੱਜ ਦੇ ਦਿਨ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ 1955 ਤੋਂ ਜਦੋਂ ਇਸੇ ਤਰੀਕੇ ਨਾਲ ਹੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਗਿਆ ਸੀ ਜਦੋਂ ਨਾ ਤਾਂ ਕੋਈ ਖਾਲਸਾਣ ਦੀ ਗੱਲ ਸੀ ਨਾ ਕੋਈ ਹਥਿਆਰ ਲੈ ਕੇ ਬੈਠਾ ਸੀ ਸ਼ਾਂਤਮਈ ਸੰਗਤ ਬੈਠੀ ਸੀ ਸਿਰਫ ਆਪਣੇ ਹੱਕ ਦੀ ਗੱਲ ਕਰਦੀ ਪਈ ਸੀ ਕਿ ਜਦੋਂ ਪੂਰੇ ਦੇਸ਼ ਦੇ ਅੰਦਰ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਜਾ ਰਹੇ ਆ ਤੇ ਪੰਜਾਬ ਦੇ ਨਾਲ ਹੀ ੱੱੱਕਾ ਕਿਉਂ ਆਪਣੇ ਹੱਕੀ ਮੰਗਾਂ ਦੇ ਲਈ ਜਦੋਂ ਸਿੱਖ ਇਕੱਤਰ ਹੋਏ ਤੇ ਹਕੂਮਤ ਨੇ ਉਹਨਾਂ ਨੂੰ ਪਹਿਲਾ ਤੋਹਫਾ ਇਹ ਦਿੱਤਾ ਕਿ ਹੁਣ ਮੁਲਕ ਆਜ਼ਾਦ ਹੋ ਚੁੱਕਾ ਤੇ ਰਾਜ ਸਾਡੇ ਹੱਥ ਚ ਆ ਗਿਆ ਹੁਣ ਤੇ ਜਿੱਦਾਂ ਅਸੀਂ ਕਹਾਂਗੇ ਉਦਾਂ ਕੰਮ ਚੱਲਣਾ ਇਹਦਾ ਸਬੂਤ ਦਿੰਦੇ ਹੋਏ ਉਹਨਾਂ ਨੇ ਸਿੱਖਾਂ ਦੇ ਉੱਤੇ ਅੰਨੇਵਾ ਲਾਠੀ ਚਾਰਜ ਕੀਤਾ ਗੋਲੀਆਂ ਭਰਾਈਆਂ ਤੇ ਕੁਝ ਸਿੰਘਾਂ ਦੀ ਸ਼ਹਾਦਤ ਵੀ ਹੋਈ ਉਸ ਸਮੇਂ ਦੇ ਉੱਤੇ ਸੋ ਅਸੀਂ ਚਾਹੁੰਦੇ ਆ ਕਿ ਇਹ ਜਿਹੜੇ ਨਸੂਰ ਆ ਇਹ ਕਦੇ ਵੀ ਇਹ ਜ਼ਖਮ ਇਹ ਭਰਨੇ ਨਹੀਂ ਚਾਹੀਦੇ ਕੌਮ ਨੂੰ ਇਹਨਾਂ ਨੂੰ ਅੱਲੇ ਰੱਖਣਾ ਚਾਹੀਦਾ ਯਾਦ ਰੱਖਣਾ ਚਾਹੀਦਾ ਤਾਂ ਜੋ ਪੀੜੀ ਦਰ ਪੀੜੀ ਅਸੀਂ ਇਹਨਾਂ ਹਕੂਮਤਾਂ ਦੇ ਚਿਹਰੇ ਇਸੇ ਤਰੀਕੇ ਨਾਲ ਨੰਗੇ ਕਰਦੇ ਰਹੀਏ। ਸਤਿਗੁਰੂ ਜੀ ਕੀ ਫਤਿਹ ਧੰਨਵਾਦੀਆਂ ਸਤਿਗੁਰ ਪਾਤਸ਼ਾਹ ਦੇ ਦੂਜੇ ਨੰਬਰ ਤੇ ਧੰਵਾਦ ਆਵਾਜ਼ੀ ਕੌਮ ਜਥੇਬੰਦੀ ਦਾ ਜਿਨ੍ਹਾਂ ਨੇ ਆਪਣੀ ਕੌਮੀ ਦਰਦ ਨੂੰ ਕੌਮੀ ਪੀੜਾ ਨੂੰ 70 ਸਾਲ ਬਾਅਦ ਵੀ ਜਿੰਦਾ ਰੱਖਿਆ ਹੋਇਆ ਅੱਜ 70 ਸਾਲ ਹੋ ਗਏ ਨੇ 70 ਸਾਲ ਪਹਿਲਾਂ ਕਿਉਂਕਿ ਇੱਥੇ ਗੱਲ ਕਹੀ ਜਾਂਦੀ ਆ ਕਿ 1984 ਚ ਤਾਂ ਹਮਲਾ ਹੋਇਆ ਸੀ ਸੰਤ ਗਿਆਨੀ ਜਰਨੈਲ ਸਿੰਘ ਫੌਜਾਂ ਲੈ ਕੇ ਬੈਠੇ ਸੀ ਜਥਾ ਲੈ ਕੇ ਬੈਠੇ ਸੀ ਜੇ ਉਹ ਅੰਦਰ ਨਾ ਬੈਠਦੇ ਤੇ ਦਰਬਾਰ ਸਾਹਿਬ ਤੇ ਗੋਲੀਆਂ ਨਾ ਚਲਦੀਆਂ ਅਕਾਲ ਤਖਤ ਸਾਹਿਬ ਨਾ ਟੈਂਦਾ ਪਰ